ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ ਸਵਾਗਤ ਹੈ ਜੀ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਸਿਰਫ 4 ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ, ਠੀਕ ਹੈ। ਵੈਸੇ 2 ਸਲਾਈਆਂ ਦਾ ਹੀ ਡਿਜ਼ਾਈਨ ਹੈ, ਤੀਸਰੀ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੁੰਦੀ ਹੈ, ਤਾਂ 4 ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ। ਇਸ ਤਰ੍ਹਾਂ ਇਹ ਡਿਜ਼ਾਈਨ ਦੀਆਂ ਦੇਖੋ, ਇਸ ਤਰ੍ਹਾਂ ਟੇਢੀਆਂ ਲਾਈਨਾਂ ਜਿਹੜੀਆਂ ਉਹ ਬਣਦੀਆਂ ਜਾਂਦੀਆਂ। ਕਿਸੇ ਵੀ ਕਲਰ 'ਚ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਪੱਛਮ ਤੁਸੀਂ ਆਪਣੇ ਹਿਸਾਬ ਨਾਲ ਮੋਟੀ ਪਤਲੀ ਉਸੇ ਹਿਸਾਬ ਨਾਲ ਤੁਸੀਂ ਸਲਾਂਗਾਂ ਲੈਣੀਆਂ, ਠੀਕ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਦੋ ਦੋ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ, ਦੋ ਦੋ ਕੁੰਡਿਆਂ ਤੇ ਇਹ ਡਿਜ਼ਾਈਨ ਬਣਦਾ ਹੈ, ਠੀਕ ਹੈ। ਇਸ ਲਈ ਜਿਹੜੀ ਕੁੰਡੇ ਇਸ ਤਰ੍ਹਾਂ ਲੈਣੇ ਆਪਾਂ 2 2 2 2 2 ਇਸ ਤਰ੍ਹਾਂ, ਤਾਂ ਡਿਜ਼ਾਈਨ ਹੈ ਜਿਹੜਾ ਸੈੱਟ ਹੋ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਨ ਲੱਗੇ ਆਪਾਂ। ਇਸ ਤਰ੍ਹਾਂ ਨੀਚੇ ਬਾਰਡਰ ਬਣਾਇਆ, ਤੁਸੀਂ ਕੋਈ ਵੀ ਆਪਣੀ ਪਸੰਦੀਦਾ ਬਾਰਡਰ ਬਣਾ ਸਕਦੇ ਹੋ। ਮੈਂ ਇੱਥੇ ਉਲਟੇ ਸਿੱਧੇ ਦਾ ਬਾਰਡਰ ਬਣਾਇਆ ਤਾਂ ਜੋ ਜਿਹੜਾ ਉੱਪਰ ਡਿਜ਼ਾਈਨ ਹੁੰਦਾ ਫਿਰ ਉਹ ਇਕੱਠਾ ਨਹੀਂ ਹੁੰਦਾ, ਠੀਕ ਹੈ। ਇਸ ਲਈ ਛੋਟਾ ਜਿਹਾ ਨੀਚੇ ਬਾਰਡਰ ਬਣਾਇਆ। ਉਸ ਤੋਂ ਬਾਅਦ ਹੁਣ ਮੈਂ ਡਿਜ਼ਾਈਨ ਦੀ ਪਹਿਲੀ ਸਿਲਾਈ ਇੱਥੇ ਬਣਾਉਣ ਲੱਗੀ ਹਾਂ। ਇੱਕ ਕੁੰਡਾ ਜਿਹੜਾ ਕੰਨੀ ਵਾਲਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਇਹਨੂੰ ਤੁਸੀਂ ਬੁਣ ਵੀ ਸਕਦੇ ਹੋ, ਇਸ ਤਰ੍ਹਾਂ ਉਤਾਰ ਵੀ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ। ਹੁਣ ਥ੍ਰੈਡ ਕਰਾਂਗੇ ਅੱਗੇ ਆਪਾਂ ਇਸ ਤਰ੍ਹਾਂ, ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਪਿੱਛੇ ਕਰ ਲੈਣਾ। ਹੁਣ ਇਸ ਤਰ੍ਹਾਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਸਲਿੱਪ ਕਰਨਾ। ਹੁਣ ਦੇਖੋ ਜਿਹੜੇ ਆਪਾਂ ਨੂੰ ਇਹ ਦੋ ਥ੍ਰੈਡ ਦਿਖਾਈ ਦੇ ਰਿਹਾ ਹੈ, ਦੇਖੋ ਇਹ ਦੋ ਥ੍ਰੈਡ ਇਸ ਤਰ੍ਹਾਂ, ਇਹਨਾਂ ਨੂੰ ਆਪਾਂ ਉਠਾ ਲੈਣਾ। ਫਿਰ ਇਹਦੇ ਵਿੱਚ ਦੀ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਣਾ। ਥ੍ਰੈਡ ਕਰਨਾ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ ਸਲਿੱਪ। ਫਿਰ ਇਹ ਜਿਹੜੇ ਦੋ ਕੁੰਡੇ ਆਪਾਂ ਨੂੰ ਇਸ ਤਰ੍ਹਾਂ ਦਿਖਾਈ ਦੇ ਰਹੇ ਆ, ਇੱਕ ਕੁੰਡਾ ਆਪਾਂ ਬਣਾਵਾਂਗੇ ਇਹਨਾਂ ਵਿੱਚ ਦੀ ਇਸ ਤਰ੍ਹਾਂ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਆਪਾਂ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਇੱਕ ਕੁੰਡਾ ਸਲਿੱਪ ਕਰਾਂਗੇ, ਫਿਰ ਇਹ ਦੋ ਕੁੰਡੇ ਇੱਧਰ ਸਿਲਾਈ ਤੇ ਉਠਾਵਾਂਗੇ, ਫਿਰ ਆਪਾਂ ਸਿੱਧਾ ਕੁੰਡਾ ਇਸ ਤਰ੍ਹਾਂ ਬਣਾਵਾਂਗੇ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਬਣਾਵਾਂਗੇ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਲਿੱਪ ਕਰਾਂਗੇ, ਫਿਰ ਲੈਫਟ ਨੀਡਲ ਨਾਲ ਇਹ ਦੋ ਕੁੰਡੇ ਉਠਾਵਾਂਗੇ ਇਸ ਤਰ੍ਹਾਂ, ਫਿਰ ਰਾਈਟ ਨੀਡਲ ਨਾਲ ਇਸ ਤਰ੍ਹਾਂ ਸਿੱਧਾ ਕੁੰਡਾ ਵਿੱਚ ਦੀ ਬਣਾ ਲਾਂਗੇ ਇਸ ਤਰ੍ਹਾਂ।
ਥ੍ਰੈਡ ਕਰਾਂਗੇ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ ਇੱਕ ਕੁੰਡਾ ਸਲਿੱਪ ਕਰਾਂਗੇ, ਦੋ ਕੁੰਡੇ ਇਸ ਤਰ੍ਹਾਂ ਉਠਾਵਾਂਗੇ, ਫਿਰ ਇਹਦੇ ਵਿੱਚ ਦੀ ਇੱਕ ਕੁੰਡਾ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ ਕਰਕੇ ਇਸ ਤਰ੍ਹਾਂ, ਫਿਰ ਇਹ ਦੋ ਥ੍ਰੈਡ ਉਠਾ ਕੇ ਇੱਕ ਕੁੰਡਾ ਬਣਾਵਾਂਗੇ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਇੱਥੇ ਆਪਣੇ ਕੋਲ ਇੱਕ ਇੱਕ ਕੁੰਡਾ ਜਿਹੜਾ ਵੱਧਦਾ ਜਾਂਦਾ, ਦੋ ਦੋ ਕੁੰਡਿਆਂ ਦੇ ਆਪਣੇ ਕੋਲ ਤਿੰਨ ਤਿੰਨ ਕੁੰਡੇ ਬਣਦੇ ਜਾਂਦੇ ਆ, ਠੀਕ ਹੈ। ਜਿਵੇਂ ਇੱਕ ਕੁੰਡਾ ਆਪਣਾ ਇਹ ਉਲਟਾ ਆ ਗਿਆ, ਫਿਰ ਇਹ ਆਪਣੇ ਇਸ ਤਰ੍ਹਾਂ ਦੋ ਕੁੰਡੇ ਬਣ ਜਾਣਗੇ। ਇੱਕ ਸਲਿੱਪ ਕਰ ਲਿਆ, ਇੱਕ ਆਪਾਂ ਇਸ ਤਰ੍ਹਾਂ ਬਣਾਉਣਾ, ਇੱਕ ਕੁੰਡਾ ਉਲਟਾ ਇਸ ਤਰ੍ਹਾਂ। ਸਿੱਧੀ ਸਿਲਾਈ ਹੈ ਤੇ ਲਾਸਟ ਵਾਲਾ ਕੁੰਡਾ ਮੈਂ ਇਸ ਤਰ੍ਹਾਂ ਸਿੱਧਾ ਬਣਾ ਲੂੰਗੀ, ਠੀਕ ਹੈ। ਦੇਖੋ ਇਸ ਤਰ੍ਹਾਂ ਦੂਸਰੀ ਸਿਲਾਈ ਬਣਾਉਣੀ ਹੈ ਹੁਣ ਆਪਾਂ ਡਿਜ਼ਾਈਨ ਦੀ। ਇੱਕ ਕੁੰਡਾ ਕੰਨੀ ਵਾਲਾ ਉਤਾਰਾਂਗੇ ਇਸ ਤਰ੍ਹਾਂ, ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਸਿੱਧਾ ਬਣਾਵਾਂਗੇ ਆਪਾਂ ਜਿਹੜਾ ਉਧਰ ਉਲਟ ਹੈ। ਥ੍ਰੈਡ ਪਿੱਛੇ ਹੀ ਰੱਖਾਂਗੇ, ਜਿਹੜੇ ਦੋ ਕੁੰਡੇ ਆ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਸਿੱਧਾ ਬਣਾਵਾਂਗੇ ਇੱਕ ਕੁੰਡਾ। ਦੇਖੋ ਜਿਹੜਾ ਆਪਣੇ ਕੋਲ ਇੱਕ ਕੁੰਡਾ ਵਧਿਆ ਸੀ ਉਹ ਕੁੰਡਾ ਆਪਣੇ ਕੋਲ ਇੱਥੇ ਘਟ ਗਿਆ, ਠੀਕ ਹੈ, ਕੁੰਡੇ ਪੂਰੇ ਹੋ ਗਏ। ਦੁਬਾਰਾ ਫਿਰ ਜਿਹੜਾ ਇੱਕ ਕੁੰਡਾ ਦਿਖਾਈ ਦੇ ਰਿਹਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਜਿਹੜੇ ਦੋ ਦਿਖਾਈ ਦਿੰਦੇ ਆ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਦੋ ਦਾ ਇੱਕ ਸਿੱਧਾ, ਠੀਕ ਹੈ। ਜਿਹੜਾ ਇੱਕ ਕੁੰਡਾ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਬਣਾ ਲੈਣਾ, ਜਿਹੜੇ ਦੋ ਦਿਖਾਈ ਦੇ ਰਹੇ ਪਿਛਲੀ ਸਾਈਡ ਤੋਂ ਦੋ ਦਾ ਇੱਕ ਸਿੱਧਾ, ਇੱਕ ਇਸ ਤਰ੍ਹਾਂ ਬਣਾ ਲੈਣਾ, ਦੋ ਦਿਖਾਈ ਦੇ ਰਹੇ ਦੋ ਦਾ ਇੱਕ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ ਇਸ ਤਰ੍ਹਾਂ, ਇੱਕ ਦਿਖਾਈ ਦੇ ਰਿਹਾ ਸਿੱਧਾ ਬਣਾ ਲੈਣਾ, ਫਿਰ ਇਹ ਦੋ ਦਾ ਇੱਕ ਸਿੱਧਾ ਪਿਛਲੀ ਸਾਈਡ ਤੋਂ। ਦੂਸਰੀ ਸਿਲਾਈ ਹੈ ਡਿਜ਼ਾਈਨ ਦੀ, ਸਾਰੀ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਲਾਸਟ ਵਾਲਾ ਕੁੰਡਾ ਉਲਟਾ ਬਣਾਓ ਚਾਹੇ ਸਿੱਧਾ, ਤੁਹਾਡੀ ਆਪਣੀ ਮਰਜ਼ੀ, ਠੀਕ ਹੈ। ਦੇਖੋ ਹੁਣ ਤੀਸਰੀ ਸਿਲਾਈ ਬਣਾਉਣੀ ਹੈ ਡਿਜ਼ਾਈਨ ਦੀ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ।
ਇੱਥੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਊਗੀ। ਪਹਿਲੀ ਸਿਲਾਈ 'ਚ ਆਪਾਂ ਦੇਖੋ ਉਲਟਾ ਕੁੰਡਾ ਬਣਾਇਆ ਸੀ, ਠੀਕ ਹੈ। ਫਿਰ ਅੱਗੇ ਆਪਾਂ ਕੁੰਡੇ ਉਠਾ ਕੇ ਇੱਕ ਕੁੰਡੇ ਤੋਂ ਦੋ ਕੁੰਡੇ ਬਣਾਏ ਸੀ। ਹੁਣ ਇੱਥੇ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਈ ਹੈ। ਇੱਥੇ ਆਪਾਂ ਪਹਿਲਾਂ ਕੁੰਡਾ ਸਲਿੱਪ ਕਰਨਾ ਇਸ ਤਰ੍ਹਾਂ। ਹੁਣ ਆਪਾਂ ਇਹ ਦੋ ਕੁੰਡੇ ਦੇਖੋ ਉਸੇ ਤਰ੍ਹਾਂ ਉਠਾ ਕੇ, ਇਹ ਦੋ ਕੁੰਡੇ ਉਠਾਉਣੇ ਆਪਾਂ ਇਸ ਤਰ੍ਹਾਂ, ਠੀਕ ਹੈ। ਫਿਰ ਇਸ ਤਰ੍ਹਾਂ ਇਹਨਾਂ ਵਿੱਚ ਦੀ ਇੱਕ ਕੁੰਡਾ ਬਣਾ ਲੈਣਾ ਆਪਾਂ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਕਰਾਂਗੇ ਸਲਿੱਪ ਇਸ ਤਰ੍ਹਾਂ। ਫਿਰ ਦੋ ਕੁੰਡੇ ਉਠਾ ਕੇ ਇਹਨਾਂ ਵਿੱਚ ਦੀ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਡਿਜ਼ਾਈਨ ਆਪਣਾ ਪਹਿਲੀ ਸਿਲਾਈ ਦੀ ਤਰ੍ਹਾਂ ਹੀ, ਬਸ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਇੱਕ ਕੁੰਡਾ ਉਲਟਾ, ਫਿਰ ਉਸੇ ਤਰ੍ਹਾਂ ਇੱਕ ਕੁੰਡਾ ਕਰਾਂਗੇ ਸਲਿੱਪ। ਦੋ ਕੁੰਡੇ ਜਿਹੜੇ ਆਪਣੇ ਇਹ ਇਸ ਤਰ੍ਹਾਂ ਉਠਾ ਕੇ ਦੋ ਕੁੰਡਿਆਂ ਵਿੱਚ ਦੀ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਇੱਕ ਕੁੰਡਾ ਕਰਾਂਗੇ ਸਲਿੱਪ, ਠੀਕ ਹੈ। ਫਿਰ ਆਪਾਂ ਇਹ ਦੋ ਕੁੰਡੇ ਉਠਾ ਕੇ ਇਸ ਤਰ੍ਹਾਂ ਦੇਖੋ, ਇਹ ਕੁੰਡੇ ਉਠਾਉਣੇ ਆਪਾਂ ਜਿਹੜੇ ਆਪਾਂ ਨੂੰ ਇਹ ਦਿਖਾਈ ਦੇ ਰਹੇ, ਇਹਨਾਂ ਵਿੱਚ ਦੀ ਇੱਕ ਕੁੰਡਾ ਬਣਾ ਲੈਣਾ ਸਿੱਧਾ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਸਲਿੱਪ ਕਰਾਂਗੇ। ਫਿਰ ਉਸੇ ਤਰ੍ਹਾਂ ਇਹ ਜਿਹੜੇ ਦੋ ਕੁੰਡੇ ਆ ਇਹ ਉਠਾਉਣੇ ਆਪਾਂ ਇਸ ਤਰ੍ਹਾਂ, ਠੀਕ ਹੈ। ਇਹ ਕੁੰਡਾ ਬਣਾਵਾਂਗੇ ਇਸ ਤਰ੍ਹਾਂ ਸਿੱਧਾ, ਇਹ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਸਲਿੱਪ ਇਸ ਤਰ੍ਹਾਂ। ਫਿਰ ਇਹ ਜਿਹੜੇ ਦੋ ਕੁੰਡੇ ਦਿਖਾਈ ਦੇ ਰਹੇ ਆਪਾਂ ਨੂੰ ਇਸ ਤਰ੍ਹਾਂ ਉਠਾ ਲੈਣੇ ਆ ਸਿਲਾਈ ਤੇ, ਇੱਕ ਕੁੰਡਾ ਬਣਾ ਲੈਣਾ ਸਿੱਧਾ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਸਲਿੱਪ ਕਰਾਂਗੇ ਕੁੰਡਾ, ਫਿਰ ਆਪਾਂ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ ਦੋ ਥ੍ਰੈਡ ਉਠਾ ਕੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ ਕਰਾਂਗੇ, ਇਸ ਤਰ੍ਹਾਂ ਬਣਾਵਾਂਗੇ, ਠੀਕ ਹੈ। ਇੱਕ ਕੁੰਡਾ ਉਲਟਾ। ਪਹਿਲੀ ਸਿਲਾਈ 'ਚ ਆਪਣਾ ਇੱਥੇ ਕੁੰਡਾ ਉਲਟਾ ਆਇਆ ਸੀ, ਹੁਣ ਆਪਣਾ ਇਸ ਤਰ੍ਹਾਂ ਆਊਗਾ। ਇੱਕ ਕਰਾਂਗੇ ਸਲਿੱਪ, ਦੇਖੋ ਇਸ ਤਰ੍ਹਾਂ ਦੋ ਕੁੰਡੇ ਉਠਾ ਕੇ ਇੱਕ ਬਣਾਵਾਂਗੇ ਸਿੱਧਾ ਇਸ ਤਰ੍ਹਾਂ। ਲਾਸਟ ਵਾਲਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ, ਠੀਕ ਹੈ। ਇਸ ਤਰ੍ਹਾਂ ਦੇਖੋ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਡਿਜ਼ਾਈਨ ਦੀ, ਚੌਥੀ ਸਿਲਾਈ 'ਚ ਆਪਾਂ ਦੇਖੋ ਜਿਵੇਂ ਦੂਸਰੀ ਸਿਲਾਈ ਬਣਾਈ ਸੀ, ਬਸ ਜਗ੍ਹਾ ਚੇਂਜ ਹੋਈ ਹੈ ਡਿਜ਼ਾਈਨ ਦੀ। ਥ੍ਰੈਡ ਕਰਾਂਗੇ ਪਿੱਛੇ, ਜਿਹੜੇ ਦੋ ਕੁੰਡੇ ਦਿਖਾਈ ਦੇ ਰਹੇ ਆ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਦੋ ਦਾ ਇੱਕ ਸਿੱਧਾ, ਜਿਹੜਾ ਇੱਕ ਦਿਖਾਈ ਦੇ ਰਿਹਾ ਇਸ ਤਰ੍ਹਾਂ ਸਿੱਧਾ, ਜਿਹੜੇ ਦੋ ਦਿਖਾਈ ਦੇ ਰਹੇ ਇਸ ਤਰ੍ਹਾਂ ਦੋ ਦਾ ਇੱਕ ਪਿੱਛੇ ਸੀ ਇਸ ਤਰ੍ਹਾਂ, ਠੀਕ ਹੈ, ਪਿੱਛੇ ਤੋਂ ਸਿੱਧਾ ਬਣਾ ਲੈਣਾ। ਇੱਕ ਦਿਖਾਈ ਦੇ ਰਿਹਾ ਇਸ ਤਰ੍ਹਾਂ ਸਿੱਧਾ ਬਣਾ ਲੈਣਾ, ਦੋ ਦਿਖਾਈ ਦੇ ਰਹੇ ਆ ਤਾਂ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਦੋ ਦਾ ਇੱਕ ਬਣਾ ਦੇਣਾ, ਜਿਹੜਾ ਇੱਕ ਦਿਖਾਈ ਦੇ ਰਿਹਾ ਇਸ ਤਰ੍ਹਾਂ ਬਣਾ ਦੇਣਾ, ਦੋ ਦਿਖਾਈ ਦੇ ਰਹੇ ਇਸ ਤਰ੍ਹਾਂ ਬਣਾ ਦੇਣਾ, ਦੋ ਦਾ ਇੱਕ। ਚੌਥੀ ਤੇ ਲਾਸਟ ਸਿਲਾਈ ਹੈ, ਸਾਰੀ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਚਾਰ ਸਲਾਈਆਂ ਦਾ ਡਿਜ਼ਾਈਨ ਆਪਣਾ, ਚਾਰ ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਨਾ ਤੇ ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ, ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਠੀਕ ਹੈ। ਦੇਖੋ ਲਾਸਟ ਵਾਲਾ ਆਪਾਂ ਉਲਟਾ ਬਣਾ ਲਾਂਗੇ। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣ ਰਿਹਾ। ਦੁਬਾਰਾ ਫੇਰ ਜਦੋਂ ਡਿਜ਼ਾਈਨ ਨੂੰ ਸ਼ੁਰੂ ਕਰਨਾ, ਤੁਸੀਂ ਪਹਿਲੀ ਸਿਲਾਈ ਤੋਂ ਸ਼ੁਰੂ ਕਰ ਲੈਣਾ। ਇੱਕ ਵਾਰ ਮੈਂ ਤੁਹਾਨੂੰ ਜਿਹੜਾ ਇੱਥੇ ਬਣਾ ਕੇ ਦਿਖਾ ਦਿੰਦੀ ਹਾਂ ਹੋਰ। ਇੱਕ ਕੁੰਡਾ ਉਤਾਰਿਆ, ਦੇਖੋ ਇਸ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਠੀਕ ਹੈ, ਥ੍ਰੈਡ ਕਰਾਂਗੇ ਪਿੱਛੇ, ਕੁੰਡਾ ਕਰਾਂਗੇ ਸਲਿੱਪ, ਫਿਰ ਇਹ ਦੋ ਕੁੰਡੇ ਇਸ ਤਰ੍ਹਾਂ, ਦੋ ਕੁੰਡਿਆਂ ਦੇ ਵਿੱਚ ਦੀ ਆਪਾਂ ਇਸ ਤਰ੍ਹਾਂ ਕੁੰਡਾ ਬਣਾਉਣਾ ਸਿੱਧਾ, ਇੱਕ ਇੱਕ ਕੁੰਡਾ ਆਪਣਾ ਵੱਧਦਾ ਜਾਂਦਾ, ਠੀਕ ਹੈ। ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਸਲਿੱਪ ਕਰਾਂਗੇ, ਫਿਰ ਇੱਧਰ ਲੈਫਟ ਜਿਹੜੀ ਆਪਣੀ ਖੱਬੇ ਹੱਥ ਦੀ ਸਿਲਾਈ ਹੈ, ਇਹਦੇ ਨਾਲ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਸਲਿੱਪ ਕਰਕੇ ਇੱਧਰ ਸੱਜੇ ਹੱਥ ਦੀ ਸਿਲਾਈ ਨਾਲ ਆਪਾਂ ਇਸ ਤਰ੍ਹਾਂ ਕੁੰਡਾ ਬਣਾ ਲੈਣਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਫਿਰ ਅੱਗੇ ਸਲਿੱਪ, ਫਿਰ ਉਸੇ ਤਰ੍ਹਾਂ ਦੋ ਕੁੰਡੇ ਉਠਾ ਕੇ ਵਿੱਚ ਦੀ ਕੁੰਡਾ ਬਣਾਉਣਾ ਹੈ। ਥ੍ਰੈਡ ਕੀਤਾ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕੀਤਾ ਪਿੱਛੇ, ਕੁੰਡਾ ਸਲਿੱਪ, ਦੋ ਕੁੰਡੇ ਉਠਾ ਕੇ ਇਸ ਤਰ੍ਹਾਂ ਦੋ ਕੁੰਡਿਆਂ ਦੇ ਵਿੱਚ ਦੀ ਇੱਕ ਕੁੰਡਾ ਬਣਾਉਣਾ, ਠੀਕ ਹੈ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਉਲਟਾ, ਥ੍ਰੈਡ ਕਰਾਂਗੇ ਪਿੱਛੇ, ਕੁੰਡਾ ਸਲਿੱਪ, ਫਿਰ ਉਸੇ ਤਰ੍ਹਾਂ ਬਣਾਉਣੀ ਹੈ। ਪਹਿਲੀ ਸਿਲਾਈ ਡਿਜ਼ਾਈਨ ਦੀ ਆਪਾਂ ਦੁਬਾਰਾ ਰਿਪੀਟ ਕਰ ਰਹੇ ਹਾਂ, ਠੀਕ ਹੈ।
ਲਓ ਜੀ, ਇਸ ਤਰ੍ਹਾਂ ਅੱਗੇ ਫੇਰ ਮੈਂ ਤੁਹਾਨੂੰ ਉਲਟੀ ਸਿਲਾਈ ਬਣਾ ਕੇ ਦਿਖਾ ਦਿੰਦੀ ਹਾਂ। ਕੁੰਡਾ ਉਤਾਰਿਆ, ਜਿਹੜਾ ਇੱਕ ਕੁੰਡਾ ਦਿਖਾਈ ਦੇ ਰਿਹਾ ਇਹਨੂੰ ਆਪਾਂ ਸਿੱਧਾ ਬਣਾਉਣਾ, ਠੀਕ ਹੈ। ਇਸ ਤਰ੍ਹਾਂ ਜਿਹੜੇ ਦੋ ਦਿਖਾਈ ਦੇ ਰਹੇ, ਦੋ ਦਾ ਇੱਕ, ਕਿਉਂਕਿ ਇਹ ਕੁੰਡਾ ਆਪਣੇ ਕੋਲ ਪਹਿਲੀ ਸਿਲਾਈ ਵਿੱਚ ਵੱਧ ਜਾਂਦਾ, ਦੂਸਰੀ ਸਿਲਾਈ ਵਿੱਚ ਉਹ ਘਟ ਜਾਂਦਾ, ਠੀਕ ਹੈ। ਇਸ ਤਰ੍ਹਾਂ ਦੂਸਰੀ ਸਿਲਾਈ ਡਿਜ਼ਾਈਨ ਦੀ ਰਿਪੀਟ ਕਰ ਰਹੇ ਹਾਂ ਆਪਾਂ, ਠੀਕ ਹੈ। ਤੀਸਰੀ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ, ਡਿਜ਼ਾਈਨ ਉਹੀ ਰਹਿੰਦਾ ਆਪਣਾ। ਲਾਸਟ ਵਾਲਾ ਕੁੰਡਾ ਤੁਸੀਂ ਜਿਵੇਂ ਵੀ ਬਣਾਉਣਾ ਉਸੇ ਤਰ੍ਹਾਂ ਬਣਾ ਸਕਦੇ ਹੋ, ਠੀਕ ਹੈ। ਹੁਣ ਤੀਸਰੀ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ, ਜਗ੍ਹਾ ਚੇਂਜ ਕਰਾਂਗੇ ਆਪਾਂ ਡਿਜ਼ਾਈਨ ਦੀ। ਇੱਕ ਕੁੰਡਾ ਉਤਾਰਾਂਗੇ, ਪਹਿਲਾਂ ਇੱਕ ਕੁੰਡਾ ਆਪਾਂ ਉਲਟਾ ਬਣਾਇਆ ਸੀ, ਪਰ ਇੱਥੇ ਹੁਣ ਆਪਾਂ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ ਤੇ ਇਹਨੂੰ ਸਲਿੱਪ ਕਰਾਂਗੇ, ਫਿਰ ਦੋ ਕੁੰਡੇ ਉਠਾ ਕੇ ਇਸ ਤਰ੍ਹਾਂ ਬਣਾਉਣਾ, ਠੀਕ ਹੈ। ਥ੍ਰੈਡ ਅੱਗੇ, ਫਿਰ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ ਕਰਕੇ ਦੋ ਕੁੰਡੇ ਉਠਾ ਕੇ ਇਸ ਤਰ੍ਹਾਂ ਇੱਕ ਕੁੰਡਾ ਬਣਾਉਣਾ ਸਿੱਧਾ। ਥ੍ਰੈਡ ਅੱਗੇ ਇੱਕ ਕੁੰਡਾ ਬਣਾਉਣਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ ਕਰਕੇ ਇਸ ਤਰ੍ਹਾਂ ਦੋ ਕੁੰਡੇ ਉਠਾ ਕੇ ਇੱਕ ਕੁੰਡਾ ਬਣਾਉਣਾ। ਥ੍ਰੈਡ ਅੱਗੇ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਕੁੰਡਾ ਸਲਿੱਪ ਕਰਕੇ ਦੋ ਕੁੰਡੇ ਉਠਾ ਕੇ ਇਸ ਤਰ੍ਹਾਂ ਕੁੰਡਾ ਬਣਾਉਣਾ। ਤੀਸਰੀ ਸਿਲਾਈ ਆਪਣੇ ਡਿਜ਼ਾਈਨ ਦੀ। ਬਹੁਤ ਈਜ਼ੀ ਡਿਜ਼ਾਈਨ ਹੈ, ਜਦੋਂ ਤੁਸੀਂ ਬਣਾਓਗੇ ਤਾਂ ਬਹੁਤ ਹੀ ਆਸਾਨੀ ਨਾਲ ਇਹਨੂੰ ਬਣਾ ਲਓਗੇ, ਕੋਈ ਮੁਸ਼ਕਲ ਨਹੀਂ ਇਹਦੇ ਵਿੱਚ, ਠੀਕ ਹੈ। ਇਸੇ ਤਰ੍ਹਾਂ ਬਸ ਸਲਿੱਪ ਕਰਕੇ ਇਹ ਕੁੰਡਾ ਬਣਾ ਲੈਣਾ ਆਪਾਂ। ਥ੍ਰੈਡ ਅੱਗੇ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਸਲਿੱਪ, ਇਸ ਤਰ੍ਹਾਂ ਕਰਕੇ ਫਿਰ ਇਹ ਦੋ ਕੁੰਡੇ ਉਠਾ ਕੇ ਇੱਕ ਕੁੰਡਾ ਬਣਾ ਲੈਣਾ, ਠੀਕ ਹੈ। ਇਸ ਤਰ੍ਹਾਂ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ ਕਰਕੇ ਇਹ ਦੋ ਕੁੰਡੇ ਉਠਾ ਕੇ ਇਹ ਕੁੰਡਾ ਬਣਾ ਲੈਣਾ। ਲਾਸਟ ਵਾਲੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ। ਦੇਖੋ, ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਚੌਥੀ ਸਿਲਾਈ, ਇੱਕ ਕੁੰਡਾ ਇਸ ਤਰ੍ਹਾਂ ਕੰਨੀ ਵਾਲਾ ਉਤਾਰਾਂਗੇ ਆਪਾਂ। ਦੇਖੋ ਹੁਣ ਥ੍ਰੈਡ ਕਰਾਂਗੇ, ਪਿੱਛੇ ਜਿਹੜੇ ਦੋ ਕੁੰਡੇ ਆ, ਦੋ ਦਾ ਇੱਕ ਬਣਾ ਦੇਣਾ ਇਸ ਤਰ੍ਹਾਂ, ਪਿਛਲੀ ਸਾਈਡ ਤੋਂ ਜਿਹੜਾ ਇੱਕ ਇਹਨੂੰ ਸਿੱਧਾ ਬਣਾ ਦੇਣਾ। ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ, ਇੱਕ ਸਿੱਧਾ ਬਣਾ ਦੇਣਾ। ਇਹ ਦੋ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਇੱਕ ਬਣਾ ਦੇਣਾ, ਇੱਕ ਸਿੱਧਾ ਬਣਾ ਦੇਣਾ। ਸਾਰੀ ਚੌਥੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਲੈਣੀ ਹੈ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈ ਲੈਣੀਆਂ, ਠੀਕ ਹੈ। ਜੇਕਰ ਤੁਹਾਡੀ ਪੱਛਮ ਮੋਟੀ ਹੈ ਤਾਂ ਮੋਟੀਆਂ ਸਲਾਈਆਂ ਲੈਣੀਆਂ, ਜੇਕਰ ਪੱਛਮ ਬਰੀਕ ਹੈ ਤਾਂ ਇਸ ਤਰ੍ਹਾਂ ਬਰੀਕ ਸਲਾਈਆਂ ਲੈਣੀਆਂ, ਠੀਕ ਹੈ। ਜਿਵੇਂ ਮੇਰੇ ਕੋਲ ਇੱਥੇ ਨਾਰਮਲ ਪੱਛਮ ਹੈ, ਇਸ ਤਰ੍ਹਾਂ ਤਿੰਨ ਪਲਾਈ ਹੈ ਗੋਲ ਪੱਛਮ, ਤਾਂ ਮੈਂ 10 ਨੰਬਰ ਸਲਾਈਆਂ ਨਾਲ ਬਣਾਇਆ ਡਿਜ਼ਾਈਨ, ਠੀਕ ਹੈ। ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਸਲਾਈਆਂ ਲੈਣੀਆਂ ਤਾਂ ਇਸ ਤਰ੍ਹਾਂ ਡਿਜ਼ਾਈਨ ਬਣਦਾ ਜਾਂਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।